ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਪੂਰੇ ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆਪਾਂ ਨੂੰ ਨੇੜੇ।
ਹੂੰ ਨੇੜੇ ਪਿੰਡ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਜਾਂਦਾ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ ਬਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪ ਨਿਰਖ ਪਰਖ ਕਰਕੇ ਲੈਵੇ, ਆਪਣੇ ਬੜਾ ਲਿਆਂਦੀਆਂ ਵੀ ਹੁੰਦੀਆਂ ਹੈਗੀਆਂ।
ਠੀਕ ਹੈ ਬਾਈ, ਠੀਕ ਹੈ ਬਾਈ,
ਹਾਂ, ਮੰਨ ਕੇ ਚੱਲ ਘੰਟੇ ਦੇ ਇੱਕ ਚਾਰ ਪੰਜ ਬੜਾ ਹੋਰ ਆ ਜਾਣਗੀਆਂ ਡਾਕਟਰ ਆਪਣੇ ਕੋਲੇ।
ਓਕੇ ਬਾਈ, ਠੀਕ ਹੈ ਬਾਈ।
ਹਾਂ ਬਈ।
ਕਿਹੜਾ ਸੂਆ ਸੂਈ ਹੈ ਵੀਰੇ?
ਇਹ ਡਾਕਟਰ ਦੂਜਾ ਸੂਆ ਸੂਈ ਆ ਵੈੜ।
ਕਦੋਂ ਸੂਈ ਹੈ ਵੀਰੇ?
ਮੰਨ ਕੇ ਚੱਲ ਡਾਕਟਰ ਰਾਤ ਸੂਈ ਆ, ਜੇਰ ਜੂਰ ਦੀ ਜਮਾ ਸਾਫ ਆ ਗਈ।
ਬੱਚਾ ਕੀ ਦਿੱਤਾ?
ਬੱਚਾ ਬੱਚੀ ਦਿੱਤੀ ਆ ਡਾਕਟਰ, ਬੱਚੀ ਬਹੁਤ ਨਜਾਇਜ਼ ਚੰਗੀ ਦਿੱਤੀ ਆ ਡਾਕਟਰ।
ਬੱਚੀ ਬੜੀ ਚੰਗੀ ਹੈ ਨਾ, ਕਿਆ ਬਾਤ ਆ।
ਫੇਸ ਫੂਸ ਦਿਖਾ ਦੇ ਬੱਚੀ ਦਾ।
ਫੇਸ ਦੀ ਬਿਊਟੀ ਕਮਾਲ, ਪ੍ਰਿੰਟ ਤੇ ਨਾੜੂਆ ਨਾਲ ਤਾਜ਼ਾ ਨਾੜੂਆ ਜਮਾ ਬਿਲਕੁਲ
ਬਾਕੀ ਡਾਕਟਰ ਬੱਚੀ ਦਾ ਕੱਦ ਕੁੱਦ ਦਿਖਾ ਦੇ, ਬਹੁਤ ਨਾੜੂਆ ਵੀ ਜਮਾ ਲਾ ਡਾਕਟਰ ਹਜੇ, ਐ ਨੀ ਕੋਈ ਕੱਚਾ ਨਾੜੂਆ ਜਮਾ
ਸਹੀ ਗੱਲ। ਹੂੰ ਸਹੀ ਗੱਲ। ਲੈ ਬਿਊਟੀ ਚੈੱਕ ਕਰ ਲਓ ਕਰਮ ਵਾਲੀ ਦੀ, ਇੱਕ ਨੰਬਰ ਆ ਬਈ। ਬੱਚਾ ਬੱਚੀ ਦੇਤੀ, ਕਿਉਂ ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ।
ਨਾਲ ਹੀ ਤਿਆਰ। ਬਾਕੀ ਡਾਕਟਰ ਗਾਂ ਬਹੁਤ ਚੰਗੀ ਹੈ, ਬੱਚੀ ਦਾ ਆਟੋਮੈਟਿਕ ਹੀ ਚੰਗੀ ਹੋਣਾ ਗਾ, ਕੱਦ ਵਿੱਡ ਬਹੁਤ ਆ ਗਾਂ ਦਾ।
ਹੂੰ ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ, ਬੱਚਾ ਬੱਚੀ ਦੇਤੀ।
ਬਾਕੀ ਡਾਕਟਰ ਪਹਿਲਾਂ ਕੱਦ ਹੀ ਦਿਖਾ ਦੇ ਤੂੰ, ਫੁੱਲ ਸਾਈਜ਼ ਆ ਡਾਕਟਰ ਜਮਾ, ਕੋਈ ਐ ਨੀ ਕੋਈ ਛੋਟਾ ਹੈਗਾ।
ਲੈ ਬਾਈ, ਬਾਈ ਬਰਾਬਰ ਖੜਾ ਉਸ ਹਿਸਾਬ ਨਾਲ ਕੱਦ ਦਾ, ਫੁੱਲ ਕੱਦ, ਫੁੱਲ ਬਰੀਡ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨੀ।
ਬਾਕੀ ਡਾਕਟਰ ਸੀਲ ਠੰਡੀ ਵਹਿੜ ਇੰਨੀ ਕੁ ਹੈਗੀ, ਕਿਵੇਂ ਮਰਜ਼ੀ ਬੈਠਾ ਰਹਿ ਥੱਲੇ ਲਾ, ਕਹਿਣਾ ਕਰਨਾ ਜਮੇ ਨੀ ਕੋਈ।
ਹੂੰ ਲੈ ਬਾਈ,
ਬਾਕੀ ਡਾਕਟਰ ਥਣ ਥੁਣ ਦਿਖਾ ਦੇ ਵਹਿੜ ਦਾ ਕਿੰਨਾ ਚੰਗਾ ਹੈਗਾ,
ਹੂੰ ਠੰਡੀ ਸੀਲ ਫੁੱਲ, ਥਣ ਇੱਕ ਨੰਬਰ ਲੱਗਿਆ, ਮੁੱਠੀ ਵਾਲਾ ਥਣ, ਪੂਰੀ ਮੁੱਠੀ ਤੇ ਕੱਲਾ ਕੱਲਾ ਥਣ।
ਪੂਰਾ ਮੁੱਠੀ ਵਾਲਾ ਥਣ ਲੱਗਿਆ ਡਾਕਟਰ। ਬਾਕੀ ਚਵਾਈ ਚੂਈ ਦਾ ਕਿੰਨੀ ਕਹਦੇ ਉਨੀ ਚੰਗੀ ਆ। ਬਾਕੀ ਡਾਕਟਰ ਥਣ ਥੁਣ ਬਿਖਰਮਾ ਦੇਖ ਲੈ ਕਿੰਨਾ ਲੱਗਿਆ, ਤੇ ਲੇਵੇ ਨਾੜਾਂ ਨੂੜਾਂ ਦਿਖਾ ਦੇ ਡਾਕਟਰ ਕਿੰਨੀਆਂ ਆ ਗਈਆਂ।
ਹੂੰ ਸਹੀ ਹੈ। ਨਾੜਾਂ ਨੂੜਾਂ ਫੁੱਲ ਚੰਗੀਆਂ, ਵੱਡੀ ਨਾੜ ਦੇਖੋ, ਦੁੱਧ ਵਾਲੀ ਇੱਕ ਨੰਬਰ।
ਬਾਕੀ ਡਾਕਟਰ ਕਹਿੰਦੇ ਪਹਿਲੇ ਸੂਏ ਪੱਚੀ ਛੱਬੀ ਕਿਲੋ ਦੁੱਧ ਚੋਇਆ ਪਾਗਾ, ਤੇ ਬਾਕੀ ਉਹਦੀ ਸੇਵਾ ਗਈ।
ਹੂੰ ਹੂੰ ਸਹੀ ਗੱਲ ਆ।
ਬੈੜ ਨੂੰ ਦੁੱਧ ਇੰਨਾ ਵੀ ਨੀ ਕੋਈ ਬਾਹਲਾ। ਬਾਕੀ ਲੇਵਾ ਦਿਖਾਏ ਡਾਕਟਰ ਕਿੰਨਾ ਬੈੜ ਥੱਲੇ, ਬਾਹਲਾ ਨਜਾਇਜ਼ ਲੇਵਾ ਲੱਗਿਆ।
ਮੈਂ ਕਹਿੰਦਾ ਪੰਡ ਵਾਲਾ ਲੱਗਿਆ ਕਿ ਨਹੀਂ, ਇੱਕ ਨੰਬਰ ਲੇਵਾ ਪਛਾਣ ਤੋਂ ਦੇਖੋ।
ਤੇ ਬਾਕੀ ਡਾਕਟਰ ਸੀਲ ਠੰਡੀ ਇੰਨੀ ਕਹੀ ਕਿ ਮਰਜੀ ਬੈਠਾ ਰਹੇ, ਇੱਧਰ ਦੀ ਬਹਿ ਜਾ ਉੱਧਰ ਦੀ ਬਹਿ ਜਾ, ਕਹਿਣਾ ਕਰਨਾ ਜਮੇ ਨੀ ਕੁਛ।
ਹੂੰ ਹੂੰ ਸਹੀ ਹੈ ਬਾਈ,
ਮੰਨ ਕੇ ਜਾ ਡਾਕਟਰ ਜਮਾ ਇਹ ਖੱਟਾ ਖੱਟਾ ਬਾਹਲਾ ਹੈਗਾ, ਤੇ ਹੱਥ ਨੂੰ ਡਾਕਟਰ ਢਿੱਲਾ ਢੁੱਲਾ ਜਮਾ ਕੱਢਦੇ ਨੇ।
ਠੀਕ ਆ।
ਮੰਨ ਕੇ ਚੱਲ ਪੰਜ ਛੇ ਕਿਲੋ ਦੁੱਧ ਆਪਣਾ ਹੁਣ ਵੀ ਚੋਇਆ ਵਾਗਾ।
ਹੂੰ ਠੀਕ ਹੈ ਬਾਈ।
ਹਾਂ, ਮਗਰ ਮੂਹਰ ਦਾ ਲੇਵਾ ਡਾਕਟਰ ਐ ਨਿਕਲ ਇੱਕ ਮਗਰਾ ਮੂਹਰੇ ਜਾਏਗਾ।
ਹੂੰ ਥਣ ਲੇਵਾ ਦੋਨੇ ਪਾਸੇ ਸਹੀ ਹੈ, ਸਹੀ ਗੱਲ। ਹੂੰ ਲੈ ਸਾਹਮਣੇ ਕੈਮਰਾ ਮਾਰਦੇ ਨਾ, ਉਹਨਾਂ ਮਗਰ ਨੂੰ ਆ, ਉਹਨਾਂ ਹੀ ਮੋਰ ਨੂੰ ਆ, ਕਿ ਨਹੀਂ ਬਾਈ?
ਹਾਂ, ਬਾਕੀ ਡਾਕਟਰ ਪਸ਼ੂ ਸੀਲ ਠੰਡਾ ਹੋਵੇ, ਦੁੱਧ ਤਾਂ ਕਿਲੋ ਖੰਡ ਭਾਵੇਂ ਘੱਟ ਦੇ ਦੇ।
ਸਹੀ ਗੱਲ ਆ ਬਾਈ।
ਹਾਂ ਲੈ ਕਿ ਮਰਜੀ ਬੈਠਾ ਰਹੇ ਥੱਲੇ ਤਾਂ।
ਹੂੰ ਕਿਆ ਬਾਤ ਹੈ।
ਤੇ ਬਾਕੀ ਕੱਦ ਬੈੱਡ ਤੇ ਵਜਨ ਵੁਜਨ ਤੇ ਲੰਬੀ ਲੰਬੀ ਕਿੰਨੀ ਕਹਦੇ ਉਨੀ ਹੈਗੀ, ਕੋਈ ਐ ਨੀ ਛੋਟੀ ਨਾ ਮੰਨੇ ਕੋਈ ਬੰਦਾ।
ਹੂੰ ਕਹਿਣਾ ਕਰਮ ਵਾਲੀ ਨੇ ਕੁਛ ਨੀ। ਸਹੀ ਆ। ਹੂੰ ਸਹੀ ਗੱਲ ਆ ਬਾਈ।
ਹਾਂ
ਪੂਰਾ ਫੁੱਲ ਕੱਦ ਆ, ਫੁੱਲ ਬਰੀਡ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ।
ਲੈ ਦੇਖ ਡਾਕਟਰ ਕਿੱਡਾ ਕੱਦ ਹੈਗਾ ਹੁਣ।
ਲੈ ਕੱਦ ਦਾ ਅੰਦਾਜ਼ਾ ਲਾ ਲਿਓ ਬਾਈ।
ਹਾਂ, ਪੂਰਾ ਫੁੱਲ ਸਾਈਜ਼ ਹੈਗਾ। ਬਾਕੀ ਚਮਕ ਬਹੁਤ ਅਸਲੀ ਨਰਗੀ ਪਈ ਹੈਗੀ।
ਹੂੰ ਖੋਲ,
ਤੇ ਬਾਕੀ ਪਿੰਡਾ ਪੁੰਡਾ ਵੀ ਕਿੰਨੀ ਬਰੀਕ ਹੈਗੀ, ਬਰੀਕ ਹੈ, ਕੋਈ ਐ ਨੀ ਮੋਟੇ ਪਿੰਡੇ ਚ ਡਾਕਟਰ ਬੈੜ।
ਸਹੀ ਆ ਬਾਈ। ਹੂੰ ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਬਾਕੀ ਤੋਰਾ ਤਾਰਾ ਦਿਖਾ ਦੇ।
ਹੂੰ ਬਰੀਡ ਇੱਕ ਨੰਬਰ ਆ ਬਈ, ਬਿਊਟੀ ਚੈੱਕ ਕਰੋ, ਕੱਦ ਚਮਕ ਚਮਕ ਫੁੱਲ ਆ, ਉੱਤੋਂ ਪੱਧਰ ਆ, ਕੋਈ ਢੂਈ ਨਹੀਂ ਜਗਦੀ ਕਿ ਨਹੀਂ ਬਈ?
ਹਾਂ ਬਈ।
ਤੇ ਤੋਰਾ ਚੈੱਕ ਕਰੋ ਕਰਮਾਂ ਦਾ, ਕਮਾਲ ਦਾ ਬਈ।
ਬਾਕੀ ਹੁਣ ਵੀ ਦੇਖ ਲੈ, ਫਸ ਫਸ ਤੁਰਦੀ ਆ ਵੈੜ। ਤੇ ਬਾਕੀ ਕੱਦ ਵਿੱਡ ਦਾ ਕੋਈ ਟਿਕਾਣਾ ਹੀ ਡਾਕਟਰ, ਕੱਦ ਕੁੱਦ ਵੈੜ ਦਾ ਕਿੰਨਾ ਕਹਦੇ ਉਨੇ ਹੀ ਹੈਗਾ, ਫੁੱਲ ਸਾਈਜ਼ ਹੈਗਾ।
ਹੂੰ ਸਹੀ। ਹੂੰ
ਕੋਈ ਡਾਕਟਰ ਛੋਟੀ ਨਾ ਮੰਨੇ ਵੈੜ ਨੂੰ।
ਸਹੀ ਗੱਲ ਆ, ਛੋਟੀ ਨਾ ਮੰਨੇ, ਕੱਦ ਫੁੱਲ ਆ, ਬਰੀਡ ਫੁੱਲ ਆ।
ਹਾਂ, ਕੱਦ ਵਿੱਡ ਪੂਰਾ ਫੁੱਲ ਆ ਡਾਕਟਰ।
ਹੂੰ
ਬੱਚੇ ਦਾ ਕਰਦੀ ਆ ਤਾਜੀ ਸੂਈ ਕਰਕੇ।
ਸਹੀ ਆ ਬਾਈ।
ਤੇ ਕਿੰਨੀ ਕਹੇ ਡਾਕਟਰ ਉਨੀ ਚੰਗੀ ਆ, ਕੋਈ ਸੂਆ ਸਾਹ ਤਾਂ ਵੈੜ ਨੇ ਮੰਨੇ ਹੀ ਨਹੀਂਗਾ।
ਹੂੰ ਲੇਵਾ ਦੇਖ ਬਾਈ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ ਪੰਡ ਵਾਲਾ ਲੇਵਾ ਲੱਗਿਆ, ਥਣ ਥੁਣ ਇੱਕ ਨੰਬਰ ਆ, ਬੱਚਾ ਮਗਰ ਬੱਚੀ ਆ ਵੱਡੀ ਗੱਲ।
ਤੇ ਵਜਨ ਵਜਨ ਵੀ ਬਹੁਤ ਆ ਵੈੜ 'ਚ। ਬੱਚੀ ਆ ਗਈ ਡਾਕਟਰ।
ਤੇ ਥਣ ਦੇਖੋ ਬਾਈ, ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਕਿਆ ਬਾਤ ਆ ਬਾਈ। ਹੂੰ ਬਰੀਡ ਇੱਕ ਨੰਬਰ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਧੁਰਾਂ ਮਾਰ ਕੇ ਖਾਵਾਂਗੇ।
ਬਾਕੀ ਲੰਬੀ ਲੰਬੀ ਦਿਖਾਏ ਡਾਕਟਰ ਕਿੰਨੀ ਆ ਵੈੜ।
ਲੰਮੀ ਬਹੁਤ ਆ ਨਾ, ਲੈ
ਹਾਂ, ਬਾਕੀ ਕੱਦ ਵੀ ਬਹੁਤ ਲੰਬੇ ਵੀ, ਦੁੱਧ ਡਾਕਟਰ ਬਾਹਲਾ ਨਹੀਂ, ਜੇ ਮੰਨ ਕੇ ਸੇਬ ਵਾਲੇ ਬੰਦੇ ਕੋਲੇ ਵਾਗੀ ਸਤਾਈ ਅਠਾਈ ਕਿਲੋ ਦੁੱਧ ਪਾ ਦੂਗੀ।
ਹੂੰ ਸਹੀ ਆ। ਹੂੰ ਸਹੀ ਗੱਲ ਆ, ਜਿਵੇਂ ਮਰਜ਼ੀ ਬਹਿ ਜਾਣਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਆ ਬਈ ਲੈ।
ਕਿਵੇਂ ਮਰਜੀ ਡਾਕਟਰ ਕਹਿਣਾ ਕਰਨਾ ਜਮੀ ਨਹੀਂ ਕੁਛ। ਕਿੱਥੇ ਪੈਰ ਧਰ ਲੈ ਡਾਕਟਰ, ਪੈਰ ਤਾਂ ਪੱਟਣਾ ਹੀ ਨਹੀਂਗਾ।
ਸਹੀ ਆ ਬਾਈ।
ਬਾਕੀ ਨਿਆਣਾ ਨਿਉਣਾ ਹੀ ਪਾ ਕੇ ਦਿਖਾ ਦਿੰਦੇ ਆਪਾਂ।
ਲੇਵਾ ਦੇਖ ਬਾਈ, ਮਗਰ ਮੂਹਰਲਾ ਲੇਵਾ, ਬਾਕੀ ਨਿਆਣਾ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਪਾ ਕੇ ਦਿਖਾਣੇ। ਕਈ ਵਾਰੀ ਐ ਹੋ ਜਾਂਦਾ ਵੀ ਨਿਆਣਾ ਨਹੀਂ ਪਵਾਉਂਦੀ ਹਨਾ।
ਹਾਂ ਹਾਂ ਬਈ,
ਹੂੰ ਲੈ ਬਾਈ ਲੈ, ਜਿਵੇਂ ਮੈਂ
ਲੈ ਕਿਵੇਂ ਮਰਜੀ ਬੈਠਾ ਰਹਿ, ਇੱਧਰ ਦੀ ਬਹਿ ਜਾ ਉੱਧਰ ਦੀ ਬਹਿ ਜਾ, ਡਾਕਟਰ ਕਹਿਣਾ ਕਰਨਾ ਜਮੀ ਨਹੀਂ ਕੁਛ ਨੇ।
ਹੂੰ ਸਹੀ ਆ ਬਾਈ, ਸਹੀ ਆ, ਕਿਆ ਬਾਤ ਆ ਬਾਈ, ਠੰਡੀ ਦਾ ਫੁੱਲ ਆ ਕਿ ਨਹੀਂ?
ਪੂਰੀ ਫੁੱਲ ਠੰਡੀ ਹੈ ਡਾਕਟਰ।
ਹੂੰ
ਬਾਕੀ ਤੂੰ ਚਵਾਈ ਦੇਖੀ ਡਾਕਟਰ ਬੈਠ ਦੀ,
ਕੋਈ ਨਹੀਂ, ਬਾਕੀ ਧਾਰਾਂ ਮਾਰ ਕੇ ਦਿਖਾਉਂਦੇ ਆ ਬਾਈ। ਲੈ ਥਣ ਥੁਣ ਇੱਕ ਨੰਬਰ। ਲੈ ਚੋਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਰ ਲੈ, ਖੜਕਾ ਸੁਣਦਾ, ਮੈਂ ਕਹਿੰਦਾ ਪੂਰਾ ਖੜਕਾ ਸੁਣਦਾ ਬਈ ਚਵਾਈ ਦਾ, ਮੋਟਾ ਮੋਟਾ ਚੋਣ ਲੱਗਿਆ।
ਖੜਕਾ ਸੁਣਦਾ ਡਾਕਟਰ। ਤੇ ਹੈ ਵੀ ਡਾਕਟਰ ਬਹੁਤ ਹੀ ਆ, ਤੇ ਦੁੱਧ ਬਣ ਗਿਆ, ਚਵਾਈ ਨਾਲ ਇਦੂ ਹੋਰ ਵੀ ਮੋਟੀ ਹੋ ਜਾਣਾ।
ਹੂੰ ਕਿਆ ਬਾਤ ਆ ਬਾਈ, ਦੇਖੀ ਲੈ ਜਮਾ ਬੌਲਾ ਖੱਟਾ ਖੱਟਾ ਕਿ ਨਹੀਂ, ਇੱਕ ਨੰਬਰ ਚੋਣ ਲੱਗਿਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਹਾਂ ਵੀ
ਲੈ ਮਗਰਲੇ ਥਾਂ ਚੈੱਕ ਕਰ।
ਇੱਧਰ ਡਾਕਟਰ ਚਬਾਉਣੇ ਚੋਣਾ ਵਾ, ਪਰਲੇ ਪਾਸੇ ਬਹਿ ਕੇ ਚੋਣ ਲੱਗ ਗਿਆ, ਕਹਿਣਾ ਕਰਨਾ ਜਮੀ ਕੁਛ ਨਹੀਂ।
ਹੂੰ ਠੰਡੀ ਸੀਲ ਦਾ ਬਈ ਕਰਮ ਵਾਲੀ ਫੁੱਲ ਆ। ਲੈ ਕਿਆ ਬਾਤ ਆ।
ਬਾਕੀ ਚਵਾਈ ਤੇ ਡਾਕਟਰ ਬਾਹਲੀ ਨਜਾਇਜ਼ ਚੰਗੀ ਲੱਗੀ ਆ
ਹੂੰ ਮੋਟਾ ਮੋਟਾ ਚੋਣਾ ਕਰਮ ਵਾਲੀ ਦਾ, ਮੌਜ ਨਾਲ ਖੜੀ ਆ ਬਈ, ਹਿੱਲਣਾ ਤਾਂ ਹੈ ਹੀ ਨਹੀਂ ਕਿ ਨਹੀਂ?
ਜਮੀ ਡਾਕਟਰ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੀ ਲੈ, ਬਾਲਟੀ ਤਾਹਾਂ ਨੂੰ ਆਉਂਦੀ ਆ, ਹੈ ਵੀ ਜਮਾ ਖੱਟਾ ਖੱਟਾ ਬੋਲੀ ਆ ਇਹ।
ਹੂੰ ਲੈ ਹੂੰ ਤੇ ਥਣ ਦੇਖੋ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਪਛਾਂ ਤੋਂ ਲੇਵਾ ਦੇਖੋ ਕਮਾਲ ਦਾ, ਠੰਡੀ ਫੁੱਲ ਆ।
ਲੈ ਡਾਕਟਰ ਕਿਵੇਂ ਮਰਜੀ ਬੈਠਾ ਰਹਿ,
ਹੂੰ
ਬਾਈ ਕਿੱਥੇ ਪੈਰ ਧਰ ਲੈ, ਪੈਰ ਤਾਂ ਡਾਕਟਰ ਪੱਟਣਾ ਹੀ ਨਹੀਂ ਬੈਠ ਨੇ।
ਠੀਕ ਆ ਬਾਈ।
ਤੇ ਬਾਕੀ ਇੱਧਰੋਂ ਉਧਰੋਂ ਥਣ ਦੇ ਬੈਠ ਸਾਰੇ ਡਾਕਟਰ ਬੈਠਦਾ।
ਹੂੰ ਮੁੱਲ ਜਾਇਜ਼ ਹੀ ਹੋਊ ਭਰਾ?
ਹੁਣ ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ ਬੈਠ ਦੇ ਹਿਸਾਬ ਨਾਲ।
ਠੀਕ ਆ।
ਹਾਂ,
ਹੂੰ ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊ।
ਬਾਕੀ ਹੁਣ ਡਾਕਟਰ ਬੈਠ ਪੱਛ ਮੇ ਆਈ, ਲੇਵੇ ਲੂਵੇ ਦੇ ਤਿਆਰੀ ਕਿੰਨੀ ਚੰਗੀ ਕਰੀ ਆ, ਪੂਰਾ ਡਾਕਟਰ ਫੁੱਲ ਲੇਵਾ ਆ ਡਾਕਟਰ ਕੇ ਬੋਲੇ ਜੋ ਸਾਫ ਹੋ ਗਈ ਬੈਠ ਨੇ, ਇੰਨਾ ਕੀ ਲੇਵਾ ਹੋਰ ਬਣਾ ਜਾਣਾਗਾ।
ਹੂੰ ਪੂਰਾ ਪੰਡ ਵਾਲਾ ਲੇਵਾ ਕਿ ਨਹੀਂ? ਹੂੰ ਸਹੀ ਗੱਲ ਆ ਬਈ, ਸਹੀ ਆ, ਕਿਆ ਬਾਤ ਆ।
ਹਾਂ,
ਤੇ ਕਿਸੇ ਵੀਰ ਨੂੰ ਬਾਈ ਬੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਵੱਛੀ ਵੀ ਬਹੁਤ ਚੰਗੀ ਹੈ ਨਾ।
ਬੱਚੀ ਦਾ ਡਾਕਟਰ ਇੱਕ ਨਾ ਇੱਕ ਫਰੀ ਵਾਲਾ ਕੰਮ ਹੀ ਹੈਗਾ।
ਹੂੰ, ਸਹੀ ਗੱਲ ਹੈ, ਕਿਉਂ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ, ਵੱਛੀ ਬਹੁਤ ਚੰਗੀ ਆ। ਕੱਦ ਦੇਖ ਹੁਣੇ ਤੋਂ ਹੀ ਵੱਛੀ ਦਾ ਕਿੱਡਾ ਹਨੇ।
ਹਾਂ, ਬਾਕੀ ਜਿਹੜਾ ਗਾਂ ਦਾ ਕੱਦ ਬਹੁਤ ਆ, ਬੱਚੀ ਦਾ ਤਾਂ ਆਟੋਮੈਟਿਕ ਕੱਦ ਹੋਣਾਗਾ।
ਹੂੰ, ਸਹੀ ਗੱਲ।
ਬਾਕੀ ਫੇਸ ਫੂਸ ਦਿਖਾ ਦੇ ਬੱਚੀ ਦਾ ਕਿੰਨਾ ਚੰਗਾ ਹੈਗਾ।
ਕਿਆ ਬਾਤ ਆ ਬਾਈ। ਹੂੰ, ਧੰਨਵਾਦ ਬਾਈ।